ਉਸ ਪਰਮਾਤਮਾ ਨੂੰ ਦੇਖਿਆ ਈ, ਕਦੇ ਯਾਦ ਕੀਤਾ ਈ? ਕਬਹੂੰ ਸਾਹਿਬ ਦੇਖਿਆ ਭੈਣ। ਸਤਿਗੁਰੂ ਜੀ ਅੱਗੇ ਕਹਿੰਦੇ ਨੇ, ਊਡਾ ਊਡ ਚੜ੍ਹਾ ਅਸਮਾਨ। ਇੰਨੀ ਉੱਚੀ ਉਡਾਰੀ ਮਾਰਦੀ ਏ, ਜਿਸ ਖੰਭਾਂ ਦੇ ਸਿਰ ਤੇ ਤੂੰ ਇੰਨੀ ਉੱਚੀ ਉਡਾਰੀ ਮਾਰਦੀ ਏ, ਆਸਮਾਨ ਨੂੰ ਚੀਰ ਜਾਨੀ ਏ। ਜਿਸ ਪਰਮਾਤਮਾ ਨੇ ਤੈਨੂੰ ਇੰਨੇ ਸੋਹਣੇ ਖੰਭ ਦਿੱਤੇ ਨੇ, ਇੰਨੇ ਸੁੱਖ ਦਿੱਤੇ ਨੇ, ਸਹੂਲਤ ਦਿੱਤੀ ਹੈ, ਕਦੇ ਉਸ ਪਰਮਾਤਮਾ ਨੂੰ ਦੇਖਿਆ ਈ, ਕਦੇ ਯਾਦ ਕੀਤਾ ਈ? ਜੇ ਨਹੀਂ ਕੀਤਾ ਤਾਂ ਇਹ ਸੋਚ ਸਮਝ ਵਿਚਾਰ, ਨਾ ਇਹ ਤਨ ਜਾਹੇਗਾ, ਨਾ ਜਾਹੇਂਗੇ ਖੰਭ। ਇਹ ਜਿਹੜਾ ਪੰਜਾਂ ਤੱਤਾਂ ਦਾ ਭੌਤਿਕ ਸਰੀਰ ਹੈ, ਇੱਥੇ ਹੀ ਰਹਿ ਜਾਣਾ ਹੈ। ਨਾਲ ਕੀ ਜਾਣਾ ਹੈ ਭਾਈ? ਉਸ ਪਰਮਾਤਮਾ ਦਾ ਨਾਮ, ਜਿਸ ਦੇ ਜਪਣ ਦੇ ਨਾਲ ਸਾਡਾ ਲੋਕ ਤੇ ਪਰਲੋਕ ਸੁਹੇਲਾ ਹੋ ਜਾਵੇਗਾ। ਮਾਤਾ ਜੀ ਸਰਬਜੀਤ ਕੌਰ ਜੀ ਗੁਰਦੁਆਰਾ ਸਾਹਿਬ ਆ ਕੇ ਬੜੀ ਸੇਵਾ ਕਰਦੇ ਸਨ, ਬੜਾ ਪਿਆਰ ਸੀ ਉਹਨਾਂ ਨੂੰ ਦਾਸ ਦਾ, ਬੜੇ ਚੰਗੇ ਸੁਭਾਅ ਦੇ ਮਾਲਕ ਸੀ। ਇੱਕ ਉਦਾਹਰਣ ਕਿ ਜਦੋਂ ਬੱਚਾ ਨਿੱਕਾ ਹੁੰਦਾ ਹੈ, ਜਦੋਂ ਆਪਾਂ ਛੋਟੇ ਜਿਹੇ ਬੱਚੇ ਨੂੰ ਪਾਲਦੇ ਹਾਂ, ਮਾਂ ਕਿਸ ਤਰ੍ਹਾਂ ਪਾਲਦੀ ਹੈ, ਸਿਰਫ ਮਾਂ ਨੂੰ ਹੀ ਪਤਾ ਹੈ। ਮਾਂ ਦਾ ਕੋਈ ਕਰਜ਼ਾ ਕਦੇ ਲਾਹ ਨਹੀਂ ਸਕਦਾ। ਮਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਬੜਾ ਵੱਡਾ ਰੋਲ ਹੈ। ਇੱਕ ਉਦਾਹਰਣ ਕਿ ਜਦੋਂ ਇੱਕ ਛੋਟੇ ਬੱਚੇ ਨੂੰ ਮਾਂ ਕਿਸ ਤਰ੍ਹਾਂ ਪਾਲਦੀ ਏ, ਗਿੱਲੀ ਜਗ੍ਹਾ ਤੇ ਆਪ ਪੈਂਦੀ ਏ ਤੇ ਸੁੱਕੀ ਜਗ੍ਹਾ ਤੇ ਆਪਣੇ ਪੁੱਤਰ ਨੂੰ ਪਾਉਂਦੀ, ਆਪਣੀ ਛਾਤੀ ਦੇ ਨਾਲ ਲਾ ਕੇ ਰੱਖਦੀ। ਜਦੋਂ ਪੁੱਤਰ ਵੱਡਾ ਹੁੰਦਾ ਏ ਤੇ ਮਾਂ ਨੂੰ ਕਹਿੰਦਾ ਹੈ, ਮਾਂ, ਤੂੰ ਮੇਰੇ ਵਾਸਤੇ ਬੜਾ ਕੁਝ ਕੀਤਾ ਹੈ, ਹੁਣ ਮੇਰਾ ਫਰਜ਼ ਹੈ ਕਿ ਮੈਂ ਤੈਨੂੰ ਸਾਰੇ ਸੁੱਖ ਦੇਵਾਂ, ਸਾਰੀ ਸਹੂਲਤਾਂ ਦੇਵਾਂ, ਤੇਰੇ ਅੱਗੇ ਪਿੱਛੇ ਨੌਕਰ ਚਾਕਰ ਘੁੰਮਣ, ਤੂੰ ਇਸ ਪਲੰਘ ਤੇ ਬੈਠ, ਮੈਂ ਤੈਨੂੰ ਸਾਰੇ ਸੁੱਖ ਦੇਣਾ ਚਾਹੁੰਦਾ ਹਾਂ। ਸਾਧ ਸੰਗਤ ਜੀ, ਧਿਆਨ ਦਿਓ। ਜਦੋਂ ਪੁੱਤਰ ਵੱਡਾ ਹੁੰਦਾ ਹੈ ਤੇ ਮਾਂ ਨੂੰ ਕਹਿੰਦਾ ਹੈ, ਮਾਂ, ਤੂੰ ਇੱਥੇ ਬੈਠ, ਮੈਂ ਤੈਨੂੰ ਸਾਰੇ ਸੁੱਖ ਦੇਵਾਂਗਾ, ਸਾਰੀਆਂ ਸਹੂਲਤਾਂ ਦੇਵਾਂਗਾ, ਨੌਕਰ ਚਾਕਰ ਤੇਰੇ ਪਿੱਛੇ ਘੁੰਮਣਗੇ, ਤੈਨੂੰ ਸਾਰੇ ਸੁੱਖ ਦੇਣਾ ਚਾਹੁੰਦਾ ਹਾਂ ਮਾਂ, ਮੈਂ ਤੇਰਾ ਕਰਜ਼ਾ ਲਾਹੁਣਾ ਚਾਹੁੰਦਾ ਹਾਂ। ਤੇ ਮਾਂ ਕਹਿੰਦੀ ਹੈ, ਪੁੱਤਰ ਨਹੀਂ, ਏਦਾਂ ਨਹੀਂ ਹੋਣਾ, ਤੇਰੇ ਕੋਲੋਂ ਮੇਰਾ ਕਰਜ਼ਾ ਕਦੇ ਨਹੀਂ ਲਾਹਿਆ ਜਾਣਾ, ਕਦੇ ਲਾਹ ਨਹੀਂ ਸਕਦੇ, ਕਿਉਂਕਿ ਮਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਰੋਲ ਹੀ ਇੰਨਾ ਵੱਡਾ ਹੈ ਕਿ ਭਾਵੇਂ ਅਸੀਂ ਜਿੰਨੇ ਮਰਜ਼ੀ ਜਨਮ ਲੈ ਲਈਏ, ਪਰ ਮਾਂ ਦਾ ਅਸੀਂ ਕਰਜ਼ਾ ਕਦੇ ਲਾਹ ਨਹੀਂ ਸਕਦੇ। ਤੇ ਮਾਂ ਕਹਿੰਦੀ ਏ ਕਿ ਪੁੱਤਰ, ਤੇਰੇ ਤੋਂ ਮੇਰਾ ਕਰਜ਼ਾ ਨਹੀਂ ਲਾਹਿਆ ਜਾਣਾ। ਤੇ ਪੁੱਤਰ ਜਿੱਦ ਕਰਦਾ ਹੈ, ਮਾਂ, ਇਹ ਕਿੰਨੀ ਕੁ ਵੱਡੀ ਗੱਲ ਹੈ। ਤੇ ਮਾਂ ਫਿਰ ਕਹਿੰਦੀ ਏ, ਪੁੱਤਰ, ਇੱਕ ਦਿਨ ਮੇਰੇ ਇਸ ਪਲੰਘ ਤੇ ਸੌਂ ਕੇ ਦਿਖਾ। ਤੇ ਪੁੱਤ ਮਾਂ ਦੀ ਗੱਲ ਮੰਨ ਕੇ ਪਲੰਘ ਤੇ ਸੌਂਦਾ ਹੈ।
ਤੇ ਮਾਂ ਕੀ ਕਰਦੀ ਏ? ਥੋੜਾ ਜਿਹਾ ਪਾਣੀ ਲੈਂਦੀ ਏ ਤੇ ਬਿਸਤਰੇ ਦੇ ਉੱਤੇ ਰੋੜ੍ਹ ਦਿੰਦੀ ਏ। ਤਬਕ ਕੇ ਉੱਠਦਾ ਏ, ਮਾਂ, ਇਹ ਕੀ ਕੀਤਾ? ਸਾਰਾ ਜਿਸ ਜਗ੍ਹਾ ਤੇ ਮੈਂ ਲੰਮੇ ਪਿਆ ਸੀ, ਉਹ ਸਾਰਾ ਬਿਸਤਰਾ ਗਿੱਲਾ ਹੋ ਗਿਆ ਹੈ। ਮਾਂ, ਮੈਂ ਕਿੱਥੇ ਪਵਾਂ? ਤੇ ਮਾਂ ਕਹਿੰਦੀ ਹੈ, ਥੋੜਾ ਜਿਹਾ ਪਾਸੇ ਹੋ ਕੇ ਪੈ ਜਾ, ਕੋਈ ਗੱਲ ਨਹੀਂ। ਪਾਸੇ ਹੋ ਕੇ ਪੈਂਦਾ ਹੈ। ਮਾਂ ਕੀ ਕਰਦੀ ਹੈ? ਫੇਰ ਬਿਸਤਰੇ ਦੇ ਉੱਪਰ ਪਾਣੀ ਰੋੜ੍ਹ ਦਿੰਦੀ ਹੈ। ਫੇਰ ਉਹੀ ਗੱਲ ਕਿ ਮਾਂ, ਇਹ ਤੂੰ ਕੀ ਕੀਤਾ? ਤੀਜੀ ਵਾਰੀ ਜਦੋਂ ਫੇਰ ਲੰਮੇ ਪੈਂਦਾ ਹੈ, ਮਾਂ ਕੀ ਕਰਦੀ ਏ? ਬਾਲਟੀ ਦੇ ਵਿੱਚ, ਉਦਾਹਰਨ ਦੇ ਰਿਹਾ ਸਾਧ ਸੰਗਤ, ਕਿ ਮਾਂ ਦਾ ਰੋਲ ਸਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਵੱਡਾ ਹੈ। ਅਸੀਂ ਮਾਂ ਦਾ ਕਰਜ਼ਾ ਕਦੇ ਲਾਹ ਨਹੀਂ ਸਕਦੇ। ਬਾਲਟੀ ਦੇ ਵਿੱਚ ਪਾਣੀ ਲੈਂਦੀ ਏ, ਬਿਸਤਰੇ ਦੇ ਉੱਪਰ ਰੋੜ੍ਹ ਦਿੰਦੀ ਏ। ਤਬਕ ਕੇ ਉੱਠਦਾ ਏ ਤੇ ਮਾਂ ਨਾਲ ਲੜਨ ਲੱਗ ਪੈਂਦਾ ਏ, ਮਾਂ, ਇਹ ਤੂੰ ਕੀ ਕੀਤਾ? ਜੇ ਤੁਸੀਂ ਆਪੇ ਤੇ ਕਿਹਾ ਸੀ ਕਿ ਮੇਰੇ ਬਿਸਤਰੇ ਤੇ ਇੱਕ ਦਿਨ ਸੌਂ ਕੇ ਦਿਖਾ, ਤੇ ਹੁਣ ਸਾਰਾ ਗਿੱਲਾ ਬਿਸਤਰਾ ਕਰ ਦਿੱਤਾ ਹੈ, ਤੇ ਮਾਂ, ਹੁਣ ਮੈਂ ਕਿੱਥੇ ਸੌਵਾਂ? ਤੇ ਮਾਂ ਕਹਿੰਦੀ ਏ, ਪੁੱਤਰ, ਉਹ